ਸਾਡੀ ਬੇਟੀ ਪ੍ਰਨੀਤ ਕੌਰ ਜੜੀ ਪਿਛਲੇ ਸਮੇਂ ਕੈਨੇਡਾ ਗਈ ਸੀ 1 ਮਹੀਨੇ ਪਹਿਲਾਂ ਉੱਥੇ ਥੋੜੀ ਜਿਹੀ ਬਿਮਾਰੀ ਦੇ ਨਾਲ ਉਸਦੀ ਮੌਤ ਹੋਈ ਪਿਛਲੀ 25 24 ਤਰੀਕ ਨੂੰ ਅੱਜ ਉਸਦੀ ਡੈੱਡ ਬਾਡੀ ਆਈ ਹੈ ਪਿੰਡ ਵਿੱਚ ਸਾਡੇ ਵਿੱਚ ਬਹੁਤ ਸੋਗ ਹੈ ਬੜਾ ਦੁੱਖ ਤੇ ਨਾਲ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ ਬੜਾ ਸਹਿਤਿਕ ਆਕਾਸ਼ਤਾ ਸਰਦਾਰ ਸਰਪੀਰ ਸਿੰਘ ਸੱਤੀ ਉਹਨਾਂ ਦੀ ਜਿਹਨਾਂ ਦੀ ਬੇਟੀ ਹੈ ਉਹਨਾਂ ਦੇ ਪਰਿਵਾਰ ਤੇ ਗੁਰਬੀਰ ਸਿੰਘ ਉਹਨਾਂ ਦੇ ਸਿਕੰਦਰ ਸਿੰਘ ਤਿੰਨੇ ਭਰਾਵਾਂ ਅਤੇ ਬੜਾ ਬੋਕਾ ਹੈ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਕਹਿਣ ਨੂੰ ਕੋਈ ਲਫ਼ਜ਼ ਨਹੀਂ ਹੈ ਕਿ ਪਰਿਵਾਰ ਇੰਨੇ ਸੰਕਟ ਦੇ ਵਿੱਚ ਹੈ ਪਰਿਵਾਰ ਦੇ ਹਾਲਾਤ ਪਰਿਵਾਰ ਦੇ ਹਾਲਾਤ ਬਹੁਤ ਚੰਗਾ ਪਰਿਵਾਰ ਹੈ ਜੀ ਵਧੀਆ ਜ਼ਮੀਨ ਜਾਇਦਾਦ ਆ ਬਸਰੇ ਜਾਇਦਾਦ ਨੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਬੱਚੀ ਪੜ੍ਹਾਈ ਵਾਸਤੇ ਗਈ ਸੀ ਇੱਕ ਬੱਚੀ ਇਹਨਾਂ ਦੀ ਗੁਰਬੀਰ ਸਿੰਘ ਦੀ ਵੀ ਪਹਿਲਾਂ ਗਈ ਆ 4 ਦਿਨ ਦਾ ਦੋਨੇ ਭੈਣਾਂ ਦਾ ਫਰਕ ਹੈ ਜਾਣਦਾ ਉੱਥੇ ਇਹਨਾਂ ਦੇ ਹੋਰ ਵੀ ਰਿਲੇਟਿਵ ਸੀਗੇ ਤੇ ਲੇਕਿਨ ਜੋ ਪਰਮਾਤਮਾ ਨੂੰ ਮੰਨਦੂਰ ਹੈ ਉਹ ਹੀ ਹੋਣਾ ਹੈ ਜੀ ਸੋ ਪਰਿਵਾਰ ਨੇ ਆਪਣਾ ਚੰਗਾ ਖਰਚਾ ਕਰਕੇ ਪਹਿਲਾਂ ਬੱਚੀ ਨੂੰ ਭੇਜਿਆ ਫੇਰ ਵੀ ਬਹੁਤ ਮਤਲਬ ਜਿਹੜਾ ਹੈ ਆਰਥਿਕ ਦੌਰਤ ਤੇ ਵੀ ਨੁਕਸਾਨ ਪਰਿਵਾਰਕ ਦੌਰਤ ਤੇ ਜਿਹੜਾ ਬੱਚੇ ਦਾ ਜਾਣਾ ਹੈ ਨਾ ਇਹ ਕਦੇ ਘਟਾ ਪੂਰਾ ਨਹੀਂ ਹੋ ਸਕਦਾ ਬਾਲ ਸਾਹਿਬ ਜਿਹੜੀ ਇੱਕ ਘਟਨਾ ਹੋਈ ਹੈ ਬੜੀ ਮੰਦ ਭਾਗੀ ਘਟਨਾ ਹੈ ਇਸ ਬਾਰੇ ਕੁਝ ਕਹਿਣ ਨੂੰ ਕੋਈ ਸ਼ਬਦੀ ਹੈ ਨਹੀਂ ਬੜੀ ਛੋਟੀ ਉਮਰ ਚ ਬੱਚੀ ਦਾ ਇਸ ਤਰ੍ਹਾਂ ਚਲੇ ਜਾਣਾ ਪਰਿਵਾਰ ਆਸਤੇ ਸਾਰੇ ਨਗਰ ਆਸਤੇ ਬੜੀ ਦੁਖੀ ਖਬਰ ਹੈ ਇਹ ਇਸ ਖਬਰ ਨੇ ਮਨ ਨੂੰ ਝੋੜ ਕੇ ਰੱਖਤਾ ਹੈ ਨਾਲ ਨਾਲ ਮੈਂ ਇਹ ਵੀ ਕਹਾਂਗਾ ਵੀ ਸਰਕਾਰਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਹੈ ਵੀ ਆਪਣਾ ਧੀ ਪੁੱਤ ਜਿਹੜਾ ਹੈਗਾ ਉਹ ਇੱਥੇ ਰਵੇ ਬਾਹਰ ਜਾਣ ਦੀ ਉਹਨੂੰ ਲੋੜ ਨਾ ਪਵੇ ਇੱਥੇ ਰੋਜ਼ਗਾਰ ਆਪਾਂ ਨੂੰ ਮਤਲਬ ਦੇਣਾ ਚਾਹੀਦਾ ਬੱਚਿਆਂ ਨੂੰ ਅਖੀਰ 'ਚ ਆਪਣੇ ਬੱਚੇ ਇੱਥੋਂ ਜਾਂਦੇ ਤਾਂ ਰੋਜ਼ਗਾਰ ਵਾਸਤੇ ਹੀ ਆ ਪੜਨ ਵਾਸਤੇ ਹੀ ਸੋ ਸਾਰੀ ਸਰਕਾਰਾਂ ਕੋਈ ਵੀ ਹੋਣ ਉਹਨਾਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ ਵੀ ਇੱਥੇ ਬੱਚੇ ਦੀ ਸੇਫਟੀ ਹੋਵੇ ਇੱਥੇ ਬੱਚੇ ਪੜਨ ਇੱਥੇ ਰੋਜ਼ਗਾਰ ਕਰਨ ਸੋ ਬਹੁਤਾ ਕੁਝ ਤਾਂ ਨਹੀਂ ਕਹਿਣਾ ਚਾਹੁੰਦਾ ਮੈਂ ਪਰ ਪ੍ਰਮਾਤਮਾ ਅੱਗੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਪਰਿਵਾਰ ਨੂੰ ਬਲ ਬਖਸ਼ਣ ਤੇ ਭਾਣਾ ਮੰਨਣ ਦਾ ਬਸ ਤਾਕਤ ਬਖਸ਼ਣ ਦੇਖੀ ਨਹੀਂ ਜਾਂਦੇ ਹਾਲਾਤ ਜਿਹੜੇ ਉਹਨਾਂ ਦੇ ਪਰਿਵਾਰ ਦੇ ਨੇ ਇਹਨਾਂ ਛੋਟਾ ਜਿਹਾ ਫੁੱਲ ਹੱਥੋਂ ਚਲੇ ਜਾਣਾ ਬਹੁਤ ਹੀ ਮੰਦਭਾਗੀ ਚੀਜ਼ ਹੈ। ਸਾਨੂੰ ਤਾਂ ਅਫੀਸਰ ਦਾ ਹੀ ਫੋਨ ਆਇਆ ਜੀ ਉਧਰੋਂ ਪੁਲਿਸ ਅਫੀਸਰ ਦਾ। ਅੱਛਾ। ਯਾ। ਹੁਣ ਤੱਕ ਸਾਨੂੰ ਵਿੱਚ ਕੀ ਨਾ ਹੋਵੇ ਕੁਝ ਹੋਵੇ। ਉਹਨਾਂ ਨਾਲ ਤਾਂ ਟਰਾਂਸਲੇਟਰ ਲੈ ਕੇ ਉਹਨਾਂ ਨਾਲ ਗੱਲ ਕਰੀ ਤੀ ਕਿ ਫਿਰ ਉਹਨਾਂ ਨੇ ਦੱਸਿਆ ਵੀ ਉਹਦੀ ਬੇਟੀ ਨੇ ਐਕਸਪਾਇਰ ਕਿਵੇਂ ਮਤਲਬ ਕੋਈ ਕਾਰਨ ਸੀ ਹੋਇਆ ਕਾਰਨ ਵਾਲੀ ਉਸ ਟਾਈਮ ਤਾਂ ਉਹਨਾਂ ਨੇ ਕੁਝ ਨਹੀਂ ਦੱਸਿਆ ਸੀ ਕਿ ਕਹਿੰਦੇ ਮੈਂ ਟਰਾਂਸਲੇਟਰ ਆਇਆਗਾ ਤੇ ਲੈ ਆ ਕੋਈ ਆਫੀਸਰ ਲੇਗਾ ਜੀ ਜਿਹਨੇ ਗੱਲ ਮੈਨੂੰ ਦੱਸੀ ਗਈ ਉਹਨਾਂ ਤੋਂ ਦੱਸ ਤਾ ਕਿ ਉਹ ਜਿਹੜਾ ਫੋਨ ਉਹ ਉਹਦੇ ਵਿੱਚ ਰੱਖੀ ਗਈ ਹੈਗੀ ਮੈਡੀਕਲ ਹੋਂਦ ਤਵਾਰਾ ਉਤੇ ਆਕਸੀਜਨ ਦਾ ਲੈਵਲ ਜ਼ਿਆਦਾ ਚੰਗਾ। ਤੁਹਾਨੂੰ ਮੈਂ ਇਹ ਨਹੀਂ ਕਿ ਐਸੇ ਉਤੇ ਇਹ ਸਾਰੀ ਪਰਵਾਰਾ ਇਹ ਐਸੇ ਇਸ਼ਨਾਨ ਵਗੈਰਾ ਕਰਕੇ ਸਰਗਿਸ਼ ਹੋ ਗਈ ਕਰਕੇ ਕਿਉਂ ਨਹੀਂ ਦੱਸਦੇ ਵੀ ਸਾਨੂੰ ਉਹਨਾਂ ਨੇ ਮੈਡੀਕਲ ਦੀ ਰਿਪੋਰਟ ਉੱਤੇ ਕਿ ਉਹਨੂੰ ਵੀ ਆਕਸੀਜਨ ਦਾ ਲੈਵਲ ਡਾਊਨ ਹੋ ਗਿਆ। ਸਰੀਰ ਟੋਟਲ ਲਾਸਟ ਟਾਈਮ ਕਦੋਂ ਗੱਲ ਹੋਈ? ਉਹ ਆਫੀਸਰ ਦੇ ਫੋਨ ਹੋਣ ਤੋਂ ਹੋਈ ਸੀ ਸਾਡੀ 36 ਘੰਟੇ ਪਹਿਲਾਂ ਗੱਲ ਹੋਈ ਸੀ ਤੇ 24 ਘੰਟੇ ਪਹਿਲਾਂ ਮੈਸੇਜ ਆਇਆ ਸੀ ਹੂੰ ਇਹ ਗੱਲ ਹੋਈ ਕੋਈ ਉਹਨਾਂ ਨੇ ਦੱਸਿਆ ਨਹੀਂ ਕਿ ਮੈਂ ਬਿਮਾਰ ਆ ਹਾਂ ਇਹੋ ਦੱਸਿਆ ਤੇ ਉਹਨੇ ਵੀ ਮੈਨੂੰ ਬੁਖਾਰ ਵਗੈਰਾ ਵੀ ਵੰਟਿੰਗ ਹੋ ਗਈ ਸੀ ਪਰ ਮੈਂ ਹੁਣ ਠੀਕ ਆ ਉਹਨੇ ਐ ਨਹੀਂ ਸੀਗਾ ਵੀ ਮੈਨੂੰ ਆਏਗੇ ਆ ਪ੍ਰੋਬਲਮ ਮੈਨੂੰ ਅਜੇ ਵੀ ਮੈਨੂੰ ਵੰਟੇ ਹੋ ਗਈ ਸੀ ਵੀ ਮੈਨੂੰ ਹੁਣ ਮੇਰੇ ਪਚ ਗਿਆ ਸਾਰਾ ਕੁਝ ਮੈਂ ਠੀਕ ਆ ਲੁਰੇ ਬੱਜੇ ਮੈਂ ਹੋਂਰੇ ਆਪਾਂ ਇੰਨੇ ਕੋਈ ਬਿਮਾਰ ਹੋ ਜਾਂਦਾ ਇਹ ਸੀ ਏਡੀ ਵੱਡੀ ਗੱਲ ਤਾਂ ਹੁੰਦੀ ਨਹੀਂ ਇਹ ਵੀ ਵਸੋ ਬੱਚੇ ਨੇ ਸੋਚਿਆ ਜੇ ਨਹੀਂ ਤਾਂ ਜਿਵੇਂ ਅਸੀਂ ਕਿਹਾ ਸੀ ਕਿ ਚਲੋ ਤੁਸੀਂ ਬੱਚੇ ਉਧਰ ਤਾਇਆ ਜੀ ਹੋਵੇਂ ਨੇ ਰਹਿੰਦੇ ਨੇ ਕਿ ਉਹਨਾਂ ਕੋਲ ਚਲੇ ਜਾਓ ਜਾਂ ਚਾਚਾ ਜੀ ਰਹਿੰਦੇ ਨੇ ਉਹਦੇ ਉੱਤੇ ਚਲੇ ਜਾਓ। ਇਸੇ ਸਰਸਰੀ ਉਹ ਕਰਕੇ ਬੱਚਾ ਜਿਵੇਂ ਇੱਧਰ ਵੀ ਆਪਾਂ ਕਹਿੰਦੇ ਨਾ ਬੁਖਾਰ ਹੋ ਗਿਆ ਚਲੋ ਠੀਕ ਹੋ ਗਏ। ਕੋਈ ਸਿਹਤ ਸੂਲ ਤਾਂ ਨਹੀਂ ਘਾਟਾ ਉਧਰ じゃ ਕੀ ਇਹ ਕੋਈ ਅਸੀ ਗੱਲ ਸੁਣਦੇ ਆ ਵੀ ਜੇ ਗਿਆ ਤਾਂ ਨਹੀਂ ਆਏਗੇ। ਜੋ ਕਿ ਜਿੱਥੇ ਆਪਾਂ ਦੇਖਦੇ ਆ ਅੱਡੀ ਸੇਤੀ ਦਾ ਇਸ ਤਰ੍ਹਾਂ ਨਿਕਟਣਾ ਨੂੰ ਆਪਾਂ ਐ ਇਹ ਕੋਈ ਚਿੱਤ ਇੱਧਰ ਚੰਗੀਆਂ ਨੇ ਕੋਈ ਸੁੱਧਾ ਚੰਗੀਆਂ ਨਹੀਂ ਉੱਥੋਂ ਦੀ ਸਰਕਾਰ ਦਾ ਜਾਂ ਹੋਰ ਕਿਸ ਤਰ੍ਹਾਂ ਦਾ ਰਿਹਾ ਤੁਹਾਨੂੰ ਆਪਾਂ ਨੂੰ ਇੱਧਰ ਇਦੀ ਬੇਟੀ ਵੀ ਟੈਕ ਬੋਰਡਿੰਗ ਜਾਣੀ ਪਈ ਕਿ ਇਹ ਸਰਕਾਰ ਨਾਲ ਤਾਂ ਨਹੀਂ ਕੋਈ ਆਪਣਾ ਜ਼ਿਆਦਾ ਕੋਈ ਦਾਅਵਾ ਤਾਂ ਹੈ ਲੇਕਿਨ ਉੱਧਰ ਉਸ ਸੀਗੇ ਆਪਣੇ ਲੇਟੇ ਵੀ ਸੀਗੇ ਤੇ ਅੱਗੇ ਕੁਲ ਨੇ ਅਵਤਾਰ ਸਿੰਘ ਕਲੇਰ ਨੇ ਕਲੇਰ ਬਿਲਡਰਸ ਵਾਲੇ ਉਹਨਾਂ ਨੇ 100% ਹੈਲਪ ਕਰੀ ਹੈ ਕੋਈ ਸਾਰੀ ਵੀ ਸੰਸਥਾ ਉਹਨਾਂ ਦੀ ਹੈ ਜੇ ਨਹੀਂ ਉਹਨਾਂ ਨੇ ਕੋਈ ਸਾਨੂੰ ਆਰਗੇਨਾਈਜੇਸ਼ਨ ਵਗੈਰਾ ਉਹ ਉਹਨਾਂ ਨੇ ਕਿਹਾ ਵੀ ਆਰਗੇਨਾਈਜੇਸ਼ਨ ਸਾਡੀ ਕੋਈ ਨਾਮ ਵਗੈਰਾ ਕੋਈ ਨਹੀਂ ਦੱਸਿਆ ਉਹਨਾਂ ਨੇ ਵੀ ਗੁਰਦੁਆਰਾ ਸਾਹਿਬ ਦਸ਼ਮੇਸ਼ ਗੁਰਦੁਆਰਾ ਸਾਹਿਬ ਤੇ ਉੱਥੇ ਹੋਰ ਗੁਰਦੁਆਰਾ ਸਾਹਿਬ ਨੇ ਉਹਨਾਂ ਨੇ ਕਿੱਥੇ ਹੋ ਕੇ ਉਹ ਕਰਾਈ ਕਮੇਟੀ ਹੈ ਉਹਨਾਂ ਨੇ ਸੇਵਾ ਲਈ ਉਹਨਾਂ ਨੂੰ ਉਹਨਾਂ ਨੇ ਸੇਵਾ ਲੈ ਲਈ ਇਹ ਸੁਪਨਾ ਸੀ ਜੇ ਬੇਟੀ ਦਾ ਕਿ ਮੈਂ ਉੱਚ ਜਿਹੜੀ ਪੜ੍ਹਾਈ ਕਰਨ ਗਿਆ ਉਹ ਉੱਚ ਵਿੱਦਿਆ ਹਾਸਲ ਕਰਨ ਦੇ ਲਈ। ਕਿਸ ਤਰ੍ਹਾਂ ਦੇ ਸੁਪਨੇ? ਸੁਪਨਾ ਦਾ ਇਹ ਬੱਚਾ ਖੁਸ਼ੇ ਨਾ ਤੇ ਦੱਸੇ ਨਹੀਂ ਸਕਦਾ ਇਹ ਜਦੋਂ तकरीबन 10 ਨਹੀਂ ਚੋਇਆ ਉਦੋਂ ਤੋਂ ਕੁਸਤਨ ਆਲੇ-ਦਲੇ ਦਾ ਵਿਕਰੀ ਹੋਇਆ ਇਹਨਾਂ ਤੇ ਬੱਚਿਆਂ ਨੂੰ ਦੇਖੋ ਦੇਖੀ ਕੁਝ ਉਹਦਾ ਮਨ ਵੀ ਆਇਆ ਕਿ ਮੈਂ ਲਾਉਂਗਾ।